ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਅੱਜ ਵੋਕਸਵੈਗਨ ਦੀ ਟਾਈਗਨ ਗੱਡੀ ਦੇ ਨਾਲ ਹੈ ਜੀ। ਤੇ ਮਿੱਤਰੋ, ਗੱਡੀ ਜਿਹੜੀ ਸ਼ੀਸ਼ਾ ਬਣਾ ਦਿੱਤੀ ਆ, ਚੈੱਕ ਕਰ ਲਓ। ਸਿਰਫ ਓਨਲੀ ਕੀਤੀ ਆ ਮਸ਼ੀਨ ਪਾਲਿਸ਼ ਤੇ ਗੱਡੀ ਦੇ ਹਾਲਾਤ ਕਾਫੀ ਬੁਰੇ ਸੀ। ਪਹਿਲਾਂ ਵਾਲਾ ਵੀਡੀਓ ਨਹੀਂ ਬਣਾ ਕੇ, ਕਿਉਂ ਕੰਮ ਵੀ ਮਿੱਤਰੋ ਆਪ ਹੀ ਕਰਨਾ ਹੁੰਦਾ। ਤੇ ਗੱਡੀ ਮੈਂ ਕਿਹਾ ਸ਼ੀਸ਼ਾ ਬਣਾ ਛੱਡੀ ਸਾਰੀ, ਮਜ਼ਾ ਆ ਗਿਆ ਕੰਮ ਕਰਕੇ। ਸਾਰੀ ਗੱਡੀ ਚੈੱਕ ਕਰ ਲਿਓ ਹੁਣ ਯਾਰ। ਤੇ ਕਾਲੀਆਂ ਘੋੜੀਆਂ ਜਿਹੜੀਆਂ ਨਾ, ਇਹ ਚਮਕਾ ਕੇ ਜਦੋਂ ਰੱਖਣੀਆਂ ਪੈਂਦੀਆਂ, ਦੇਖ ਲਓ ਇਹ ਕੀ ਕਹਿੰਦੀ ਗੌਰਮੈਂਟ, ਕੰਮ ਸਿਰਾ ਕਿ ਨਹੀਂ ਸਿਰਾ। ਤੇ ਮਿੱਤਰੋ, ਮਜ਼ਾ ਆ ਗਿਆ ਕੰਮ ਕਰਕੇ। ਸਾਰੀ ਗੱਡੀ ਕੀਤੀ ਆਪਾਂ ਮਸ਼ੀਨ ਨਾਲ ਪਾਲਿਸ਼, ਠੀਕ ਹੈ ਜੀ। ਹਾਲਾਤ ਕਾਫੀ ਬੁਰੇ ਸੀ, ਸਕ੍ਰੈਚ ਕਾਫੀ ਗੱਡੀ ਦੇ ਸੀ, ਠੀਕ ਹੈ ਜੀ। ਤੇ ਛੱਤ ਵੀ ਚੈੱਕ ਕਰ ਲਓ। ਜ਼ਰੂਰੀ ਨਹੀਂ ਹੁੰਦਾ ਕਿ ਹਰ ਗੱਡੀ ਕਾਲੀ ਹੈ ਤੇ ਦੂਰੋਂ ਚਮਕਦੀ। ਭਾਈ ਸਾਹਿਬ, ਇਹਨਾਂ ਦੀ ਕੇਅਰ ਜਿਹੜੀ ਹੈ ਨਾ, ਬੜੇ ਤਰੀਕੇ ਨਾਲ ਕਰਨੀ ਪੈਂਦੀ ਹੈ, ਸੰਭਾਲ ਰੱਖਣੀ ਪੈਂਦੀ ਹੈ ਤੇ ਫੇਰ ਹੀ ਚਮਕਦੀਆਂ ਇਹ। ਤੇ ਸ਼ੀਸ਼ਾ ਵੀ ਫੇਰ ਹੀ ਬਣਦੇ ਆ। ਤੇ ਹੁਣ ਇੱਧਰ ਵੀ ਦੇਖ ਲਓ, ਕੀ ਕਹਿੰਦੀ ਗੌਰਮੈਂਟ, ਕੰਮ ਸਿਰਾ ਕਿ ਨਹੀਂ ਸਿਰਾ। ਤੇ ਸਾਰੀ ਗੱਡੀ ਕੀਤੀ ਆਪਾਂ ਮਸ਼ੀਨ ਨਾਲ ਪਾਲਿਸ਼ ਤੇ ਓਕੇ ਰਿਪੋਰਟ ਹੋ ਗਿਆ ਕੰਮ, ਚੈੱਕ ਕਰ ਸਕਦੇ ਆ। ਸੋ ਵੀਡੀਓ ਕਰ ਦਿਓ ਲਾਈਕ ਤੇ ਚੈਨਲ ਕਰ ਲਿਓ subscribe. Thank you so much.